ਸਿਆਪਾ ਕਰੀ ਜਾਣਾ ਜੀ, ਸਪੀਕਰ ਤੇ ਕਰਾ ਨਾਰੇ ਲਾ।
ਹਾਂ,
ਤੁਸੀਂ ਲੱਗ ਜਾਓਗੇ। ਲਾ ਯਾਰ, ਲਾ ਮੁਰਦਾਬਾਦ ਐ ਨਹੀਂ ਕਰਦਾ ਕਰ ਕਰਮਾ ਵਾਲਾ।
ਹੋਰ ਹੋ ਜਾਓ ਤੇ ਦੋ ਚਾਰ ਜਣੇ ਲਵੇ, ਹੋਰ ਹੋ ਜਾਓ ਲਵੇ ਤੇ ਗੈਲ ਦਾ ਬੋਲ ਦਿਆ ਕਰਿਓ।
ਗਰਲਾਲ ਘਨੌਰ ਟਰਾਲੀ ਚੋਰ
ਮੁਰਦਾਬਾਦ,
ਗਰਲਾਲ ਘਨੌਰ ਟਰਾਲੀ ਚੋਰ,
ਟਰਾਲੀ ਚੋਰ, ਟਰਾਲੀ ਚੋਰ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਟਰਾਲੀ ਚੋਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ, ਕਰ ਕਰ ਜੋਧੇ ਜੰਮਣਗੇ।
ਲੋਕ ਕੋਲ ਨਹੀਂ ਥੰਮਣਗੇ।
ਕੀ ਹੋ ਗਿਆ ਜੀ? ਕਿਉਂ ਗਲਤ ਗੱਲ ਹੈ?
ਕਿਉਂ ਟਰਾਲੀਆਂ ਚੋਰੀ ਨਹੀਂ ਹੋਈਆਂ?
ਟਰਾਲੀਆਂ ਚੋਰੀ ਨਹੀਂ ਹੋਈਆਂ?
ਹਾਂ ਹਾਂ।
ਚੋਰੀਆਂ ਹੋਈਆਂ ਨੇ ਤਾਂ ਕਹਿੰਦੇ ਤੁਸੀਂ।
ਆ ਦੇਖੋ, ਸਵਾਲਾਂ ਦੇ ਜਵਾਬ ਹੈ ਜਿਹੜੇ ਉਹ ਨਹੀਂ ਦੇ ਚੁੱਕੇ ਦੇ ਸਕੇ, ਪਰ ਉਹ ਇੱਥੋਂ ਐਮਐਲਏ ਸਾਹਿਬ ਕਿਵੇਂ ਆਕੜ ਦੇ ਵਿੱਚ ਬੋਲਦੇ ਹੋਏ ਹੁਣ, ਕਿਉਂਕਿ ਗੱਡੀ ਅੱਗੇ ਲੱਗੀ ਵੀ ਆ, ਉਹ ਗੱਡੀ ਨਿਕਲ ਨਹੀਂ ਸਕਦੀ, ਇਸ ਕਰਕੇ ਇਸ ਕਰਕੇ ਇਸ ਕਰਕੇ ਜਾਣੀ ਕਿ ਉਹ ਇੱਥੋਂ ਭੱਜਣ ਨਹੀਂ ਸਕੇ। ਇਸ ਕਰਕੇ ਉਹ ਜਿਹੜਾ ਦਸ ਮਿੰਟਾਂ ਰੁਕੇ ਨੇਗੇ। ਆ ਦੇਖੋ, ਸਵਾਲਾਂ ਦੇ ਜਵਾਬਾਂ ਤੋਂ ਉਹ ਜਿਹੜਾ ਭੱਜਣ ਲੱਗੇ ਹੋਏ ਨੇਗੇ। ਇਸ ਕਰਕੇ ਪੰਜਾਬ ਸਰਕਾਰ ਜਦੋਂ ਮੁਰਦਾਬਾਦ ਦੇ ਨਾਅਰੇ ਲੱਗਦੇ ਨੇਗੇ, ਉਦੋਂ ਵੀ ਬੜਾ ਗੁੱਸੇ ਦੇ ਵਿੱਚ ਹੋ ਕੇ ਐਮਐਲਏ ਜਿਹੜਾ ਉਹ ਬਾਹਰ ਆਉਂਦਾ ਹੈਗਾ।
ਲਾ ਦੇ, ਲਾ ਦੇ ਪ੍ਰਧਾਨ,
ਇਸ ਕਰਕੇ
ਲਾ ਦੇ, ਲਾ ਦੇ।
ਆਹ ਦੇਖੋ ਐਮਐਲਏ ਸਾਹਿਬ ਸਵਾਲਾਂ ਦੇ ਜਵਾਬਾਂ ਤੋਂ ਆਹ ਦੇਖ ਲਓ ਕਿਵੇਂ ਭੱਜ ਰਹੇ ਨੇਗੇ, ਕਿਉਂਕਿ ਬਸ ਮੇਰੇ ਹਲਕੇ ਦੀ ਮੇਰੇ ਨਾਲ ਗੱਲ ਕਰੋ।
ਗਰਲਾਲ ਘਨੌਰ ਟਰਾਲੀ ਚੋਰ,
ਜਦੋਂ ਤੁਸੀਂ ਪੰਜਾਬ ਦੀ ਪੂਰੀ ਗੱਲ ਹੈ ਉਹ ਕਿਉਂ ਨਹੀਂ ਕਰਾਂਗੇ ਅਸੀਂ?
ਗਰਲਾਲ ਘਨੌਰ ਟਰਾਲੀ ਚੋਰ, ਹੱਕਾਂ ਲਈ ਜੋ ਲੜਦੇ ਲੋਕ,
ਕਿਉਂਕਿ ਜੋ ਕਿਸਾਨ ਜਿਹੜੇ ਲੜਦੇ ਨੇ, ਜਦੋਂ ਅਸੀਂ ਪੂਰੇ ਭਾਰਤ ਦੇ ਕਿਸਾਨਾਂ ਲਈ ਆ ਜਿਹੜੀ ਅਸੀਂ ਇਹ ਲੜਾਈ ਆ ਕਰਦੇ ਆ, ਇਸ ਕਰਕੇ ਸਾਰੇ
ਲੋਕ ਕੋਲ ਨਹੀਂ ਥੰਮਣਗੇ। ਕਿਸਾਨ ਮਜ਼ਦੂਰ ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਲੋਕ ਕੋਲ ਨਹੀਂ ਥੰਮਣਗੇ।
ਕਰ ਜੋਧੇ ਜੰਮਣਗੇ।
ਭਗਵੰਤ ਮਾਨ ਭੰਡ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ,
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ,
ਲੋਕ ਕੋਲ ਨਹੀਂ ਥੰਮਣਗੇ।
ਘਰ ਘਰ ਜੋਧੇ ਜੰਮਣਗੇ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ,
ਸਰਕਾਰਾਂ ਤੋਂ ਨਾ ਝਾਕ ਕਰੋ, ਟਰਾਲੀ ਚੋਰ ਮੁਰਦਾਬਾਦ,
ਆਪਣੀ ਰਾਖੀ ਆਪ ਕਰੋ। ਮੁਰਦਾਬਾਦ, ਮੁਰਦਾਬਾਦ,
ਸਵਾਲਾਂ ਜਵਾਬਾਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ, ਵਿਸ਼ਵਾਸਘਾਤ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, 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 ਮੁਰਦਾਬਾਦ।